ਇਟਲੀ 'ਚ ਹਰਿਆਣਾ ਦੇ ਨੌਜਵਾਨ ਮੋਹਨ ਲਾਲ ਦੀ ਸੜਕ ਹਾਦਸੇ ਦੌਰਾਨ ਹੋਈ ਦਰਦਨਾਕ ਮੌਤ। ਇਟਲੀ ਦੇ ਭਾਰਤੀ ਭਾਈਚਾਰੇ ਦੇ ਨਵੇਂ ਸਾਲ ਦੇ ਜਸ਼ਨ ਹਾਲੇ ਪੂਰੇ ਨਹੀਂ ਸੀ ਹੋਏ ਕਿ ਭਾਰਤੀ ਭਾਈਚਾਰੇ ਦੇ ਨੌਜਵਾਨ ਨਾਲ ਅਣਹੋਣੀ ਵਾਪਰ ਗਈ। ਇੱਕ ਇਕਤਾਲੀ ਸਾਲਾ ਭਾਰਤੀ ਨੌਜਵਾਨ ਮੋਹਨ ਲਾਲ, ਜਿਸ ਦਾ ਪਿਛੋਕੜ ਹਰਿਆਣਾ ਦੇ ਆਹਲੀ ਸਦਰ ਨਾਲ ਸੰਬੰਧਿਤ ਸੀ, ਜਿਸ ਦੀ ਲਤੀਨਾ ਜ਼ਿਲ੍ਹੇ ਦੇ ਸ਼ਹਿਰ ਫੌਂਦੀ ਵਿਖੇ ਬੀਤੇ ਦਿਨ ਸੜਕ ਹਾਦਸੇ ਵਿੱਚ ਦਰਦਨਾਕ ਮੌਤ ਹੋ ਗਈ। ਇਹ ਨੌਜਵਾਨ ਅੱਜ ਤੋਂ ਚਾਰ ਸਾਲ ਪਹਿਲਾਂ ਹੋਰਾਂ ਵਾਂਗ ਚੰਗੇ ਭਵਿੱਖ ਤੇ ਪਰਿਵਾਰ ਨੂੰ ਵਧੀਆ ਜ਼ਿੰਦਗੀ ਦੇਣ ਦੇ ਸੁਪਨੇ ਲੈ ਕੇ ਇਟਲੀ ਦੀ ਧਰਤੀ ਤੇ ਆਇਆ ਸੀ, ਪਰ ਪਤਾ ਨਹੀਂ ਸੀ ਕਿ ਪਰਦੇਸ ਦਾ ਇਹ ਸਫ਼ਰ ਉਸ ਦਾ ਆਖਰੀ ਸਫ਼ਰ ਬਣ ਜਾਵੇਗਾ ਤੇ ਇਹ ਨੌਜਵਾਨ ਵਕਤ ਦੇ ਚੱਕਰ 'ਚ ਆ ਕੇ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਵੇਗਾ। ਰਕੇਸ਼ ਕੁਮਾਰ ਫੌਂਦੀ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੀਤੇ ਦਿਨ ਇਸ ਨੌਜਵਾਨ ਨੂੰ ਇੱਕ ਵਾਹਨ ਨੇ ਟੱਕਰ ਮਾਰ ਦਿੱਤੀ। ਜਦੋਂ ਇਹ ਨੌਜਵਾਨ ਕਿਸੇ ਕੰਮ ਲਈ ਆਪਣੇ ਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ, ਟੱਕਰ ਇੰਨੀ ਭਿਆਨਕ ਸੀ ਕਿ ਟੱਕਰ ਦੌਰਾਨ ਇਸ ਦਾ ਸਾਈਕਲ ਸੜਕ ਦੇ ਵਿਚਕਾਰ ਡਿੱਗ ਪਿਆ ਤੇ ਪਿੱਛੇ ਤੋਂ ਆ ਰਹੇ ਇੱਕ ਹੋਰ ਵਾਹਨ ਨੇ ਮ੍ਰਿਤਕ ਮੋਹਨ ਲਾਲ ਦੇ ਉੱਪਰ ਦੀ ਲੰਘ ਜਾਣ ਕਾਰਨ ਇਸ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਸਥਾਨਕ ਮੈਡੀਕਲ ਪ੍ਰਸ਼ਾਸਨ ਤੇ ਡਾਕਟਰਾਂ ਦੀ ਟੀਮ ਬੇਸ਼ੱਕ ਪਹੁੰਚ ਗਈ ਸੀ, ਪਰ ਉਸ ਵਕਤ ਤੱਕ ਨੌਜਵਾਨ ਦੀ ਮੌਤ ਹੋ ਚੁੱਕੀ ਸੀ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਆਪਣੇ ਪਿੱਛੇ ਤੇਰਾਂ ਸਾਲਾਂ ਲੜਕਾ ਤੇ ਛੇ ਸਾਲ ਬੱਚੀ ਸਮੇਤ ਵਿਧਵਾ ਪਤਨੀ ਤੇ ਮਾਪਿਆਂ ਨੂੰ ਰਲਾਉਂਦੇ ਕੁਰਲਾਉਂਦੇ ਛੱਡ ਗਿਆ ਹੈ। ਜ਼ਿਕਰਯੋਗ ਹੈ ਕਿ ਉਹਨਾਂ ਬੁੱਢੇ ਮਾਪਿਆਂ ਦਾ ਇਕਲੌਤਾ ਸਹਾਰਾ ਸੀ, ਕਿਉਂਕਿ ਇਸ ਨੌਜਵਾਨ ਦਾ ਬੀਤੇ ਛੇ ਮਹੀਨੇ ਪਹਿਲਾਂ ਇੱਕ ਭਰਾ, ਜੋ ਕਿ ਭਾਰਤ ਵਿੱਚ ਰਹਿ ਰਿਹਾ ਸੀ, ਉਹ ਵੀ ਦਿਲ ਦੀ ਧੜਕਣ ਰੁਕ ਜਾਣ ਕਾਰਨ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ। ਉਸ ਦੇ ਘਰ ਦੇ ਹਾਲਾਤ ਬਹੁਤ ਹੀ ਨਾਜ਼ੁਕ ਹਨ ਤੇ ਇਟਲੀ ਦੇ ਸ਼ਹਿਰ ਫੌਂਦੀ ਦਾ ਭਾਰਤੀ ਭਾਈਚਾਰਾ ਇਸ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਭਾਰਤ ਭੇਜਣ ਲਈ ਹਰ ਸੰਭਵ ਮਦਦ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਜੋ ਇਸ ਮ੍ਰਿਤਕ ਨੌਜਵਾਨ ਦੇ ਸਰੀਰ ਦਾ ਅੰਤਿਮ ਸੰਸਕਾਰ ਹੋ ਸਕੇ। ਇਸ ਘਟਨਾ ਤੋਂ ਬਾਅਦ ਇਟਲੀ ਦੇ ਭਾਰਤੀ ਭਾਈਚਾਰੇ ਅੰਦਰ ਸੋਗ ਦੀ ਲਹਿਰ ਹੈ। ਪੁਲਿਸ ਘਟਨਾ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਜੀ ਫੁੰਦੀ ਲਤੀਨਾ ਤੋਂ, ਤੇ ਜੀ ਕੱਲ੍ਹ ਇੱਕ ਬੜੀ ਮੰਦਭਾਗੀ ਖਬਰ ਆ ਹੋਈ ਹੈ ਜੀ। ਸਾਡਾ ਇੱਕ ਵੀਰ ਹਰਿਆਣੇ ਦਾ ਚਲਾਣੇ ਕਰ ਗਿਆ ਜੀ ਰੋਡ ਐਕਸੀਡੈਂਟ 'ਚ ਸ਼ਾਮਾਂ ਨੂੰ ਸਾਢੇ ਛੇ ਵਜੇ ਜੀ। ਤੇ ਜੀ ਬਹੁਤ ਮਾੜਾ ਹੋਇਆ ਜੀ, ਛੋਟੇ ਛੋਟੇ ਬੱਚੇ ਨੇ ਜੀ ਉਹਨਾਂ ਦੇ, ਤੇ ਆਰਥਿਕ ਮਦਦ ਦੀ ਲੋੜ ਹੈ। ਜਿੰਨੀ ਵੀਰਾਂ ਕੋਲ ਹੋ ਸਕੇ ਜੀ ਮਦਦ ਕਰਿਆ ਜੇ ਜੀ। ਤੇ ਬਾਕੀ ਇਸ ਦੇ ਨਾਲ ਜੀ ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਜੀ, ਜਿਨ੍ਹਾਂ ਜਿਨ੍ਹਾਂ ਕੋਲ ਵੀ ਇਲੈਕਟ੍ਰੋਨਿਕ ਬੈਟਰੀਆਂ ਵਾਲੇ ਸਾਈਕਲ ਨੇ ਜੀ, ਆਪਣੀ ਸੇਫਟੀ ਨਾਲ ਚੱਲਣ ਮੇਰਾ ਵੀਰ ਜੀ, ਅਗਲੀਆਂ ਪਿਛਲੀਆਂ ਲਾਈਟਾਂ ਦਾ ਪ੍ਰਬੰਧ ਕਰਨ ਜੀ, ਤੇ ਸੇਫਟੀ ਜਾਕਟ ਮੇਰਾ ਵੀਰ ਜੀ ਜ਼ਰੂਰ ਪਾ ਕੇ ਚੱਲਣ, ਕਿਉਂਕਿ ਦੁਬਾਰੇ ਇਹੋ ਜਿਹੀ ਮੰਦਭਾਗੀ ਖਬਰਾਂ ਨਾ ਹੋਵੇ ਜੀ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।